ਸੋ ਕਹ ਟਲ ਗੁਰ ਸੇਵੀਐ ਤਹਨਸ ਸਹਜ ਸੁਪਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਹੋਐ ਸਫਤ ਖਸਮ ਦੀ ਨੂਰ ਅਰਸ ਹਉ ਕੋਰ ਸਹਉ ਦੁਰ ਤੇ ਸੱਚੀ ਪਾਤਸਾਹ ਮਨ ਜਨਮ ਜਨਮ ਦੀ ਸਜਣ ਸੱਚਾ ਪਾਤਸਾਹ ਸਿਰ ਸਾਹੰਦੈ ਜਿਸ ਪਾਸ ਬਹਿਠੇ ਆ ਸੋਹੀ ਸਭ ਨ ਆਂਦਾ ਵੇ ਸਜਣ ਸਚਾ ਪਾਤ ਸਾਹ ਸਿਰ ਸਾਹਾਂ ਦਾ ਹਉ ਜਿਸ ਪਾਸ ਬਹਿਠਿਆ ਸੋਹੀ ਹੈ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿ ਗੁਰੂ ਸਾਇਬ ਜੀ ਸੋਰਠ ਮਹਲਾ ਪੰਜਵਾਂ ਮਰਤਕ ਕਾ ਪਾਇਓ ਤਨ ਸਾਸਾ ਬਿਸ਼ਰਤ ਆਨ ਮਿਲਾਇਆ ਪਸੂ ਪਰੇਤ ਮੁਗਦ ਪੈ ਸ੍ਰੋਤੇ ਹਰ ਨਾਮ ਮੁਖ ਗਾਇਆ ਮਰਤਕ ਕਾਉ ਪਾਇਓ ਤਨ ਸਾਸਾ ਵਿਸ਼ਰਤਾ ਆਨ ਮਿਲਾ ਪਸੂ ਪਰੇਤ ਮੁਗਦ ਭੈ ਸ੍ਰੋਤੇ ਹਰ ਨਾਮ ਮੁਖ ਗਾਇ ਪੂਰੇ ਗੁਰ ਕੀ ਦੇਖ ਬੜਾਈ ਤਾਂ ਕੀ ਕੀਮਤ ਕਹਿਣ ਨਾ ਜਾਏ ਰਹਾ ਦੁੱਖ ਸੋਗ ਕਾ ਟਾਇਓ ਡੇਰਾ आनन्द मङ्गल विश्राम मनभाषत फलमिले अचिन्ता पूर न हो काम ਇਹ ਹਾ ਸੁਖ ਆਗੇ ਮੁਖ ਊਜਲ ਮਿਟ ਗਏ ਆਵਣ ਜਾਣੇ ਨਿਰੋਪਾਪੇ ਹਿਰਦੈ ਨਾਮ ਵਸੇ ਆ ਤਪਨੇ ਸਤਗੁਰ ਕੈ ਮਨ ਭਾਣੇ ਉਠਤ ਬੈਠਤ ਹਰ ਗੁਣ ਗਾਵੈ ਦੁਖ ਦਰਦ ਭ੍ਰਮ ਭਾਗੈ ਕਹੋ ਨਾਨਕ ਤਾਂ ਕੇ ਪੂਰ ਕਰਮਾ ਜਾ ਕਾ ਗੁਰ ਚਰਣੀ ਮਨ ਲਾਗਾ ਉਠਤ ਬੈਠਤ ਹਰ ਗੁਣ ਗਾਵੈ ਦੋ ਕੋ ਖ ਦਰਦ ਭ੍ਰਮ ਭਾਗਾ ਕਹ ਨਾਨਕ ਤਾਕੇ ਪੂਰ ਕਰਮਾਂ ਜਾ ਕ ਗੁਰ ਚਰਣੀ ਮਨ ਲਾਗ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਪੰਜਵਾ ਮਰਤਕ ਕਾ ਉਪਾਇਓ ਤਨ ਸਾਸਾ ਵਿਸ਼ਰਤ ਆਨ ਮਿਲਾਇਆ ਪਸੂ ਪ੍ਰੇਤ ਮੁਗਤ ਭਏ ਸਰੋਤੇ ਹਰ ਨਾਮ ਮੁਖ ਗਾਇਆ